ਚੁਰਾਸੀ ਲੱਖ ਜੀਆ ਜੂਨ ਦਾ ਅੰਨਦਾਤਾ, ਚੁਰਾਸੀ ਲੱਖ ਜੀਆ ਜੂਨ ਦਾ ਅੰਨਦਾਤਾ, ਮੇਰੇ ਦੇਸ਼ ਦਾ ਜੱਟ, ਮੇਰੇ ਦੇਸ਼ ਦਾ ਕਿਸਾਨ। ਹਾੜ ਸਿਆਲ ਪੋਹ ਮਾਘ ਦੀਆਂ ਰਾਤਾਂ 'ਚ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਚੁਰਾਸੀ ਲੱਖ ਜੀਆ ਜੂਨ ਲਈ ਅਨਾਜ ਪੈਦਾ ਕਰਨ ਵਾਲਾ, ਰਿਜ਼ਕ ਪੈਦਾ ਕਰਨ ਵਾਲਾ, ਸਾਧੂ ਸੁਭਾਅ ਦਾ ਭੋਲਾ ਭਾਲਾ ਅਣਖੀ ਯੋਧਾ ਸੂਰਮਾ ਜੱਟ, ਪੰਜਾਬ ਦਾ ਕਿਸਾਨ, ਪੰਜਾਬ ਦਾ ਮਾਣ ਹੈ। ਸਾਧੂ ਸੁਭਾਅ ਦਾ ਇੱਕ ਜੱਟ ਮੇਰਾ ਵੀਰ, ਕਿਸਾਨ ਮੇਰਾ ਵੀਰ, ਸਹੁਰੇ ਘਰ ਜਾ ਕੇ ਭੋਲਾ ਭਾਲਾ ਮੇਰਾ ਵੀਰ, ਸਿੱਧਾ ਮੇਰਾ ਵੀਰ, ਸਹੁਰੇ ਘਰ ਜਾ ਕੇ ਦਾਰੂ ਪੀ ਕੇ ਸਹੁਰਿਆਂ ਤੇ ਖੇਡ ਰਿਹਾ ਹੈ। ਘਰ ਵਾਲੀ ਸਵਾਣੀ ਸਰਦਾਰਨੀ ਕੀ ਕਹਿੰਦੀ ਹੈ ਤੇ ਜੱਟ ਕੀ ਜਵਾਬ ਦਿੰਦਾ ਹੈ ਬਈ। ਜੱਟਾ ਸਹੁਰਿਆਂ ਦੇ ਘਰ ਆ ਕੇ, ਇਹ ਰਾਗ ਨਹੀਂ ਗਾਓ, ਚੱਲ ਜਿਹੜਾ ਹੈਗਾ ਉਹ ਚ ਪੰਦਰਾਂ ਪਿਛਲੇ ਪਿਛਲੇ ਪੱਚੀ ਸਾਲਾਂ 'ਚ ਸੋਲਾਂ ਸੌ ਸੋਲਾਂ ਸੌ ਗੀਤਾਂ ਗਾਣਿਆਂ ਦੇ ਨਾਲ ਤੁਹਾਡੀ ਸੇਵਾ ਕੀਤੀ ਹੈ ਪੰਜਾਬੀਆਂ ਦੀ। ਬਹੁਤ ਸਾਰੇ ਗਾਣੇ ਉਹ ਯਾਦ ਯਾਦ ਚੋਂ ਭੁੱਲੇ ਬਿਸਰੇ ਹੁੰਦੇ ਆ, ਵੀਰਾਂ ਦੀਆਂ ਫਰਮਾਇਸ਼ਾਂ।
ਹੈਲੋ।
ਚਲੋ ਪਹਿਲਾਂ ਤੁਸੀਂ ਆਓ, ਆਪਾਂ ਉਹ ਗੱਲ ਕਰੋ ਜੀ। ਜ਼ਮੀਨ, ਹਾਂ ਪੈਰਵੀ, ਜ਼ਮੀਨ ਆਹ ਕਿਸਾਨ ਦੀ ਮਾਂ ਹੁੰਦੀ ਹੈ। ਸਾਡੇ ਅੰਨਦਾਤਾ ਦੀ ਜ਼ਮੀਨ ਕਿਸਾਨ ਦਾ ਰੱਬ ਹੁੰਦੀ ਹੈ। ਜ਼ਮੀਨ ਕਿਸਾਨ ਦਾ ਮੰਦਰ, ਕਿਸਾਨ ਦਾ ਗੁਰੂ ਘਰ, ਸਭ ਕੁਝ ਕਿਸਾਨ ਦੀ ਇੱਜ਼ਤ, ਕਿਸਾਨ ਦੀ ਪੱਗ, ਸਭ ਕੁਝ ਜ਼ਮੀਨ। ਹਾਂ ਬਈ। ਓ।